Bhana Sidhu ਜਿੰਦਾਬਾਦ। ਲੱਖੇ ਸਿਧਾਣੇ ਵਰਗੇ, ਭਾਨੇ ਸਿੱਧੂ ਵਰਗੇ, ਸਿੱਧੂ ਮੂਸੇ ਵਾਲੇ ਵਰਗੇ, ਝੋਟੇ ਵਰਗੇ, ਇਹ ਬਾਈ ਬਾਰ-ਬਾਰ ਪੈਦਾ ਨਹੀਂ ਹੁੰਦੇ, ਬਾਰ-ਬਾਰ ਪੈਦਾ ਨਹੀਂ ਹੁੰਦੇ। ਬਸ ਮੈਂ ਤਾਂ ਇੱਕੋ ਹੀ ਗੱਲ ਦੱਸਣਾ ਚਾਹੁੰਦਾ ਸਰਕਾਰ ਨੂੰ, ਉਹ ਤੂੰ ਚੈਨ ਚੋਰੀ ਦਾ ਪਰਚਾ ਦਿੱਤਾ, ਉਹ ਚੈਨ ਤਾਂ ਉਹ ਦੋ ਮਹੀਨਿਆਂ ਬਾਅਦ ਮੈਨੂੰ ਗਿਫਟ ਕਰ ਦਿੰਦਾ, ਕਿਸੇ ਦੀ ਚੈਨ ਜੋ ਜ਼ਿਆਦਾ ਟਾਈਮ ਨਹੀਂ ਲੈਣਾ। ਸਿੱਧੂ ਮੂਸੇਵਾਲਾ ਜਿੰਦਾਬਾਦ, bhana sidhu ਜਿੰਦਾਬਾਦ।
ਅੱਖੀ ਦੇਖਣ ਦੀ ਗੱਲ ਆ, ਪੰਦਰਾਂ ਲੱਖ ਰੁਪਈਆ ਭਾਨੇ ਨੇ ਇੱਕ ਬੰਦੇ ਦਾ ਠੱਗ ਏਜੰਟ ਤੋਂ ਵਾਪਸ ਕਰਾਇਆ। ਉਹ ਬੰਦੇ ਨੇ ਮੇਰੇ ਸਾਹਮਣੇ ਭਾਨੇ ਦੇ ਹੱਥ ਦੇ ਉੱਤੇ ਲੱਖ ਰੁਪਈਆ ਰੱਖਿਆ, ਕਹਿੰਦਾ ਭਾਨਿਆ ਲੱਖ ਰੁਪਈਆ ਤੈਨੂੰ ਮੈਂ ਖੁਸ਼ੀ ਨਾਮੇ ਦਿੰਨਾ। ਭਾਨੇ ਨੇ ਇੱਕ ਰੁਪਈਆ ਨਹੀਂ ਲਿਆ ਕਿਸੇ ਤੋਂ। ਜਿਵੇਂ ਲੱਖੇ ਬਾਈ ਨੇ ਗੱਲ ਕਹੀ ਸੀ, ਕਹਿੰਦਾ ਸਾਬਤ ਕਰ ਤੂੰ ਵੀ ਭਾਨੇ ਨੇ ਚਾਹ ਦਾ ਗਲਾਸ ਵੀ ਪੀਤਾ ਹੋਵੇ। ਤੁਸੀਂ ਦਸ ਹਜ਼ਾਰ ਰੁਪਈਏ ਦੀ ਗੱਲ ਕਰਦੇ ਹੋ, ਇੰਨੇ ਦੀ ਤਾਂ ਪੱਤੀ ਲੱਗ ਜਾਂਦੀ ਆ ਘਰੇ ਚਾਹ ਪੱਤੀ, ਇੰਨੇ ਲੋਕ ਆਉਂਦੇ ਆ ਭਾਨੇ ਕੋਲੇ ਹਰ ਰੋਜ਼। ਪਾਣੀ ਯਾਦ ਜਿਹੜੇ ਬੰਦੇ ਨੂੰ ਪਿੰਡ ਦੇ ਵਿੱਚ ਕੁੱਤੀ ਨਹੀਂ ਪੁੱਛਦੀ, ਉਹ ਵੀ ਭਾਨੇ ਦੇ ਉੱਪਰ ਇਲਜ਼ਾਮ ਲਾਉਂਦਾ ਸੀ, ਉਹ ਵੀ ਭਾਨੇ ਨੂੰ ਕਹਿੰਦਾ ਸੀ ਵੀ ਭਾਨੇ ਨੇ ਕੀ ਕੀਤਾ। ਮੈਂ ਦੱਸਦਾ ਭਾਨੇ ਨੇ ਹੁਣ ਤੱਕ ਕੀ ਕੀਤਾ। ਦਸ ਹਜ਼ਾਰ ਰੁਪਏ ਦਾ ਇਲਜ਼ਾਮ ਲਾਇਆ ਜਿਹੜਾ ਉਸ ਏਜੰਟ ਕੁੜੀ ਨੇ, ਕਹਿੰਦੀ ਦਸ ਹਜ਼ਾਰ ਰੁਪਈਆ ਭਾਨੇ ਨੇ ਮੈਥੋਂ ਮੰਗਿਆ। ਪਹਿਲਾਂ ਮੈਨੂੰ ਤੁਸੀਂ ਇੱਕ ਗੱਲ ਦੱਸੋ, ਜਿਹੜਾ ਬੰਦਾ ਸੋਸ਼ਲ ਮੀਡੀਆ ਤੋਂ ਦਸ ਦਸ ਲੱਖ ਰੁਪਈਆ ਕਮਾਉਂਦਾ ਹੋਵੇ, ਨੌ ਦਸ ਕਿੱਲੇ ਜਿਹਦੇ ਕੋਲ ਜ਼ਮੀਨ ਤੇ ਹੋਣ, ਜਿਹਦਾ ਇੰਨਾ ਵੱਡਾ ਕਿਰਦਾਰ ਹੋਵੇ, ਲੱਖਾਂ ਲੋਕਾਂ ਦੀ ਜਿਹੜਾ ਬੰਦਾ ਉਮੀਦ ਹੋਵੇ, ਤੁਹਾਨੂੰ ਲੱਗਦਾ ਕਿਸੇ ਤੋਂ ਦਸ ਹਜ਼ਾਰ ਰੁਪਈਆ ਮੰਗੂਗਾ?